ਅੱਜ ਸਾਡੇ 10ਵੇਂ ਦਿਨ ਦੇ ਖਿਆਨ ਦਾ ਸਬਕ ਹੈ ਸ਼ਹੀਦੀ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਸੀਸ ਦੀਆ ਕੱਸਰਰ ਨਾ ਦੀਆ ਦਿੱਲੀ ਦੇ ਉਸਾਮ ਤੇ ਹਨੇਰੇ ਦੇ ਬੰਦਲ ਛਾਇਏ ਹੋਏ ਸਨ ਔਰੰਗਜ਼ੇਬ ਦੇ ਹੁਕਮ ਤ ਹ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਗ੍ਰਿਫਤਾਰ ਕਰਕੇ 1615 ਵਿੱਚ ਕੈਦ ਕਰ ਦਿੱਤਾ ਗਿਆ ਸੀ ਸਾਰੀ ਦਿੱਲੀ ਨਾਂਦੇ ਦਰਸ਼ਣ ਦੇ ਪਰਸੇ ਸੀ ਸਾਖਤ ਨਗਰਮੀ ਦੇ ਕਾਰਨ ਕੋਈ ਉਨੋਂ ਤੱਕ ਤਾਂਝ ਵੀ ਨਹੀਂ ਚੀ ਸਕਦਾ ਜੰਜਰੇ ਦੇ ਅੰਦਰ ਨਾ ਤਾਂ ਇੱਕ ਤਰ੍ਹਾਂ ਬੈਠਿਆ ਜਾ ਸਕਦਾ ਸੀ ਅਤੇ ਨਾ ਹੀ ਸੁੱਦੇ ਆਰਾਮ ਨਾਲ ਖੜਿਆ ਜਾ ਸਕਦਾ ਸੀ ਮਨੋਜੀ ਨੇ ਆਪਣੇ ਪਿਆਰੇ ਸਿੱਖਾਂ ਭਾਈ ਮਤੀ达ਸ ਜੀ ਸੰਸੋਧੀ ਬਾਸ ਜੀ ਅਤੇ ਤਾਂ ਇੰਦਰਨਾਥ ਜੀ ਨੂੰ ਸਮਝਾਤ ਆਪਣੀਆਂ ਅੱਖਾਂ ਨਾਲ ਦੇਖਿਆ ਸਨ ਪਰ ਉਹਨਾਂ ਦਾ ਚਿਹਰਾ ਬਿਲਕੁਲ ਅਬੋਲ ਸੀ ਉਹਨਾਂ ਦਾ ਨਖਵ ਬਸ ਹੋਰਾਂ ਨੂੰ ਦੇ ਚਲਕ ਸੀ ਸਖਤੀ ਦਾ ਸਮਾਂ ਜਿਸਕ ਨੇ ਆਇਆ ਉਸ ਦਿਨ ਬਿਨ ਸਹਦ ਨੂੰ ਕੁੰਜਰੀ ਉੱਤਟਿਆ ਗਿਆ ਉਹਨਾਂ ਨੇ ਖੂਬ ਚਲ ਪਾੜੀ ਕਰਕੇ ਇਸਨਾਨ ਕੀਤਾ ਉਹਨਾਂ ਨੇ ਕਪੜੇ ਪਾਏ ਅਤੇ ਚੌਕੜੀ ਮਾਰ ਕੇ ਬੈਠ ਗਏ ਉਹਨਾਂ ਸ਼ਾਂਤ ਮਨ ਨਾਲ ਜਪੁਜੀ ਸਾਹਿਬ ਦਾ ਪਾਠ ਕੀਤਾ ਜਿਸ ਤਰ੍ਹਾਂ ਜਬਾਦ ਨੇ ਤਲਵਾਰ ਚਲਾਈ ਅਤੇ ਗੁਰੂ ਜੀ ਦਾ ਤਾਂ ਕੰਸੀਸ ਭਰ ਤੋਂ ਅਲੰਘ ਹੋ ਗਿਆ। ਪਰਮ ਹੀ ਸਾਕਾ ਜੋ ਕੀਆ ਸੀਸ ਦਿਆ ਪਰ ਸਿਰ ਨਾ ਦਿਆ। ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਜਗਤ ਕਤਵਾਰੀ ਦੇ ਚਬੂਤਰੇ 'ਤੇ ਦੇਹ ਸ਼ਹੀਦ ਕੀਤਾ ਗਿਆ ਤਾਂ ਉਸ ਵੇਲੇ ਦਿੱਲੀ ਦੇ ਹਜ਼ਾਰਾਂ ਵਾਸੀ ਸ਼ਾਹੀ ਤਸ਼ੱਬਦ ਦਾ ਇਹ ਮੰਜ਼ਰ ਦੇਖਣ ਲਈ ਉੱਥੇ ਚੜੇ ਹੋਏ ਸਨ। ਧੀੜ ਦੇ ਹਜ਼ਾਰਾਂ ਨੇ ਇੱਕ ਤਰ੍ਹਾਂ ਸਾਹਮਣੇ

ਜੋ ਰਾਖਾ ਕੀਤਾ ਉਸ ਵਿੱਚ ਸੋਨਿਕ ਤੱਕ ਪੰਪ ਤੱਕ ਕਰਨਾਲ ਤਲਵਰੀ ਪੰਡਾ ਬਨੂ ਨਾਦਰ ਸਾਹਿਬ ਅਤੇ ਸ੍ਰੀ ਕੀਰਤਪੁਰ ਸਾਹਿਬ ਮੁੱਖ ਸਥਾਨ ਆਉਂਦੇ ਹਨ ਇਹਨਾਂ ਆਪਣਾ ਪੰਡਾ ਮਕਾਨ ਵਿੱਚ ਪੰਜ ਦੇਵਲਾਸਨ ਪੰਜ ਤਨ ਦਾ ਪੰਡੇ ਨਗਰ ਤੇ ਹੁਣ ਸ੍ਰੀ ਕੀਰਤਪੁਰ ਸਾਹਿਬ ਪਹੁੰਚੇ ਫਿਰ ਗੁਰੂ ਜੀ ਦਾਸ ਸਿੰਘ ਸ੍ਰੀ ਗੁਰੂ ਗੋਬਿੰਦ राय ਜੀ ਦੁਆਰਾ ਸ੍ਰੀ ਅਨੰਤਪੁਰ ਸਾਹਿਬ ਤੋਂ ਜਾਇਆ ਗਿਆ ਜਿੱਥੇ ਪਾਵਨ ਸੀਸ ਦਾ ਸਥਾਨ ਕੀਤਾ ਗਿਆ ਉਸ ਸਥਾਨ ਤੇ ਗੁਰਦੁਆਰਾ ਸੀਸ ਜਨ ਸਾਹਿਬ ਸ੍ਰੀ ਅਨੰਤਪੁਰ ਸਾਹਿਬ ਵਿਚ ਸਥਿਤ ਹੈ ਉੱਥੇ ਸ੍ਰੀ ਗੁਰੂ ਗੋਬਿੰਦ राय ਜੀ ਚੋਬਾਦ ਵਿੱਚ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਬਣੇ ਨੇ ਤਾਈ ਜੱਤਾ ਜੀ ਨੂੰ ਆਪਣੀ ਬੁੱਕਲ ਵਿੱਚ ਲੈ ਕੇ ਸ਼ਬਦ ਵਿਚਾਰੇ ਰੰਗਰੇਤਾ ਗੁਰੂ ਦਾ ਬੇਟਾ ਗੁਰੂ ਜੀ ਦੇ ਸ਼ਹਾਦਤ ਤੋਂ ਬਾਅਦ ਭਾਈ ਜਰਤਾ ਜੀ ਦੁਆਰਾ ਗੁਰੂ ਜੀ ਦਾ ਤਾਜ ਸੀਸ ਲਗਾਉਣ ਉਪਰੰਤ ਗੁਰੂ ਜੀ ਦਾ ਧੜ ਭਾਈ ਮੱਖਣ ਸ਼ਾਹ ਵੰਜਾਰਾ ਜੀ ਨੇ ਆਪਣੇ ਘਰ ਵਿੱਚ ਰੱਖ ਕੇ ਆਪਣੇ ਘਰ ਨੂੰ ਹੀ ਅੱਗ ਲਾ ਦਿੱਤੀ ਅਤੇ ਧੜ ਦਾ ਸਸਤਾ ਕੀਤਾ ਉਸ ਥਾਂ ਤੇ ਸਰ ਗੁਰਦੁਆਰਾ ਸ੍ਰੀ ਅਕਾਲ ਗੰਗ ਸਾਹਿਬ ਸਥਿਤ ਹੈ ਗੁਰੂ ਸਾਹਿਬ ਦਾ ਉਹ ਤਖਤ ਸੀਸ ਜਿੱਥੇ پتیا گیا مسیت بنا دیتی گئی سی پر کئی سالا مگر جدو سکھا نے دلی میں جتیا تو اس ویلے سردار بگیل سنگھ نے مسیت نا کے گردوارا شری سیس گنج صاحب ستھاپت کروایا شری گرو گوبند سنگھ صاحب جی نے شری گرو تیگ بہادر صاحب جی شہیدی بارے لکھا ہے تلک جنجو راکھا راکا کا ਕੀ ਨੂੰ ਬੜੇ ਕਲੂਮ ਸਾਤਾ ਸਾਧਨ ਦੇ ਤਿਤ ਜਨ ਕਰੀ ਸੀਸ ਦਿਆ ਪਰ ਸੀਨਾ ਉਚਰੀ ਕਰਨ ਦੇ ਸਾਧਨ ਜਨ ਕੀਆ ਸੀਸ ਦਿਆ ਪਰ ਸਿਰ ਨਾ ਦਿਆ ਉਸ ਤਰ੍ਹਾਂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹੀਦੀ ਸਦਾ ਲਈ ਮਨੁੱਖਤਾ ਦੇ ਇਤਿਹਾਸ ਵਿੱਚ ਚਮਕਦੀ ਰਹੇਗੀ